ਹੈਲੋ ਗਾਇਜ਼, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਡੇ ਨਿਊ ਬਲੌਗ ਦੇ ਵਿੱਚ। ਅੱਜ ਅਸੀਂ ਤੁਹਾਨੂੰ ਦਿਖਾਉਂਦੇ ਆ ਬਈ ਕਿੱਦਾਂ ਬੁਣੀਦਾ ਨਮਾਰ ਦਾ ਮੰਜਾ। ਹਾਂਜੀ, ਆਪਾਂ ਲੱਗੇ ਹਾਂ ਅੱਜ ਨਮਾਰ ਦਾ ਮੰਜਾ ਬੁਣਨ। ਇਹ ਹੈਗੇ ਸਾਡੇ ਮਾਤਾ ਜੀ, ਮਤਲਬ ਕਿ ਮੇਰੇ ਮੰਮੀ। ਆਹ ਕੀ ਕਰਦੇ ਆ ਮੰਮੀ?
ਇਹ ਮੈਂ ਕਰਦੀ ਹਾਂ ਬੇਟਾ, ਲੀਰ ਲਪੇਟ ਕੇ ਫੇਰ ਨਮਾਰ ਦਾ ਮੰਜਾ ਬੁਣ ਹੁੰਦਾ ਹੈ।
ਲੀਰ ਕਾਹਤੇ ਲਪੇਟਦੇ ਇਹਦੇ ਤੇ?
ਇਹਨੂੰ ਜਰ ਨਹੀਂ ਲੱਗਦੀ ਫਿਰ।
ਅੱਛਾ।
ਹਾਂ, ਜਰ ਫਿਰ ਉਹਨੂੰ ਨਮਾਰ ਨੂੰ ਨੁਕਸਾਨ ਕਰਦੀ ਹੈ।
ਨਮਾਰ ਨੂੰ ਨਹੀਂ ਖਾਂਦੀ। ਅੱਛਾ, ਇਹਦੇ ਨਾਲ ਫਿਰ ਨਮਾਰ ਸੇਵ ਰਹਿੰਦੀ ਆ।
ਸੇਵ ਰਹਿੰਦੀ ਹੈ।
ਓਕੇ। ਹਾਂ। ਠੀਕ ਹੈ। ਇਹ ਸਾਰੇ ਪਾਸੇ ਲਪੇਟ ਹੋਊਗਾ ਹੁਣ?
ਸਾਰੇ ਪਾਸੇ ਲਪੇਟਣਾ ਚਾਰ ਚੁਫੇਰੇ।
ਠੀਕ, ਠੀਕ। ਲੋ ਵੀ, ਜਿਹਨੇ ਜਿਹਨੇ ਸਿੱਖਣਾ ਘਰੇ ਨਮਾਰ ਦਾ ਮੰਜਾ, ਅੱਜ ਸਿੱਖ ਸਕਦੇ ਆ। ਆਪਾਂ ਤੁਹਾਨੂੰ ਡਿਟੇਲ 'ਚ ਦਿਖਾਵਾਂਗੇ ਵੀ ਕਿਵੇਂ ਬੁਣੀਦਾ ਨਮਾਰ ਦਾ ਮੰਜਾ। ਸਾਡੀ ਮਾਤਾ ਨੂੰ ਬਹੁਤ ਐਕਸਪੀਰੀਅੰਸ ਹੈ ਮੰਜੇ ਦਾ। ਨਮਾਰ ਦਾ ਮੰਜਾ ਹੋਵੇ, ਭਾਵੇਂ ਬਾਣ ਦਾ ਮੰਜਾ ਹੋਵੇ, ਜਿਹੜਾ ਮਰਜ਼ੀ ਬਣਾ ਲਓ। ਅੱਜ ਕੱਲ੍ਹ ਦੇ ਜਵਾਕਾਂ ਨੂੰ ਕਿੱਥੇ ਪਤਾ ਨਮਾਰ ਦੇ ਮੰਜੇ ਬੁਣਨ। Okay, okay.
ਭਾਵੇਂ ਕੁੰਡੀਆਂ ਵਾਲਾ ਹੋਵੇ।
ਅੱਛਾ, ਕੁੰਡੀਆਂ ਵਾਲਾ ਵੀ ਬੁਣ ਲੈਂਦੇ ਆ। ਕਮੈਂਟ ਕਰਕੇ ਦੱਸਿਓ ਕਿਹੜਾ ਕਿੱਦਾਂ ਦਾ ਤੁਸੀਂ ਚਾਹੁੰਦੇ, ਆਪਾਂ ਉਦਾਂ ਦਾ ਹੀ ਬਣਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਸਰਦਾਰ ਸਾਹਿਬ ਲੱਗੇ ਹੋਏ ਨੇ ਅੱਜ ਆਪਣੀ ਸੰਡੇ ਦੀ ਡਿਊਟੀ ਤੇ, ਸ਼ੂਜ਼ ਧੋਣ। ਹਾਂਜੀ, ਕੁਝ ਕਹਿਣਾ ਚਾਹੋਗੇ?
ਕੰਮ ਕਰੋ, ਇੱਧਰ ਆ ਕੇ ਉਹ ਕੱਢ।
ਆ ਸਾਡਾ ਮਿਸਤਰੀ ਲੱਗਿਆ ਹੋਇਆ ਇੱਧਰ, ਇਹਨੂੰ ਕੋਈ ਕੰਮ ਨਹੀਂ, ਇਹਨੇ ਕੋਈ ਚੀਜ਼ ਨਹੀਂ ਉਹ ਰੱਖਣੀ ਸਾਫ ਸੁਥਰੀ। ਰਿਆਨ, ਇੱਧਰ ਕਰੋ, ਹੈਲੋ ਕਰੋ, ਹੈਲੋ ਗਾਇਜ਼। ਇਹ ਬੈਠਾ ਸ਼ੇਰੂ, ਸ਼ੇਰੂ ਦੇ ਨਾਲ ਬੈਠਾ ਇਹ। ਇਹਨੇ ਗੱਡੀ ਦੀ ਮੁਰੰਮਤ ਪੂਰੀ ਕਰੀ ਪਈ ਹੈ, ਗੱਡੀ ਦੀ ਕੋਈ ਲਾਈਟ, ਕੋਈ ਤਾਰ ਸਹੀ ਨਹੀਂ ਛੱਡੀ ਹੋਈ। ਇਹੋ ਜਿਹਾ ਸ਼ਰਾਰਤੀ ਨਿਆਣਾ ਹੈਗਾ ਕਿਸੇ ਦੇ ਘਰੇ? ਸਾਡਾ ਵਾਲਾ ਤਾਂ ਬਾਹਲਾ ਸ਼ਰਾਰਤੀ ਆ। ਰਿਆਨ, ਕੀ ਕਰ ਰਿਹਾ ਤੂੰ? ਕੀ ਨਹੀਂ ਚੱਲਦਾ? ਕਿਉਂ ਗੱਡੀ ਦਾ ਤੂੰ ਨਾਸ ਮਾਰਨ ਲੱਗਿਆ ਹੋਇਆ? ਵਿੱਚ ਬੈਠ, ਮੈਂ ਧੱਕਾ ਲਾਉਣੀ ਆ, ਚੱਲ। ਕਿਉਂ? ਆਪੇ ਕੱਢੇਗਾ? ਧੱਕਾ ਮਾਰ ਪਿੱਛੇ ਦੇ।
धक्का अभी तो नहीं हो रहा।
हैं?
नहीं।
क्या कर रहे हो? ਸ਼ੇਰੂ ਨੇ ਜੇ ਫੜ ਲਈ ਨਾ ਲੱਤ ਤੇਰੀ, ਦੇਖੀਂ ਫਿਰ। ਕਿਵੇਂ ਖਿੱਚੇਗਾ? ਕਿਵੇਂ? ਸ਼ੇਰੂ ਨੇ ਖਿੱਚ ਲੈਣਾ ਆ। ਸ਼ੇਰੂ ਖਿੱਚ ਲੂਗਾ। ਆ ਕੀ ਹੁੰਦਾ? ਨਾਨੀ ਦੀ ਹੈਲਪ ਕਰਾਏਂਗਾ ਮੰਜਾ ਬੁਣਨੇ 'ਚ? ਕਿਵੇਂ ਕਰੇਂਗਾ? ਐਸੇ ਕੈਸੇ?
ਹਾਂ, ਐਸੇ।
ਵਿੱਚ ਵੜ ਕੇ?
ਹਾਂ।
ਐਦਾਂ ਥੋੜੀ ਨਾਨੀ ਦੀ ਹੈਲਪ ਹੋਣੀ ਹੈ।
ਪਿੰਨਾ ਫੜ ਕੇ ਹੋਣੀ ਹੈ। ਹੁਣ ਇਹ ਦੇਣਾ ਇੱਥੇ ਦਾ ਉਹ ਹੋਣਾ, ਨਮਾਰ ਕੇ ਘੁੱਟਿਆ ਜਾਣਾ ਇਹਨੇ ਫਿਰ ਆਪੇ।
ਛੱਡ।
ਪਰੇ ਹੋ ਜਾ।
ਵਿੱਚ ਵੜ ਕੇ ਤੇਰਾ ਘਰ ਬਣ ਗਿਆ, ਹਨੀ ਰਿਆਨ?
ਹੈ ਨਾ ਰਿਆਨ? ਰਿਆਨ, ਤੇਰਾ ਘਰ ਬਣ ਗਿਆ ਨਾ ਇਹ? ਹੈਂ? ਤੇਰੇ ਵਾਸਤੇ ਮੰਜਾ ਬੁਣ ਦੇਣਾ ਨਾਨੀ ਨੇ ਹੁਣ, ਦੇਖੀ। ਘੈਂਟ ਜਿਹਾ। ਅੱਛਾ, ਇਹਨੂੰ ਡਬਲ ਕਰਕੇ ਲਾਉਣਾ ਹੈ।
ਡਬਲ ਕਰਕੇ ਫਿਰ ਲੋਟ ਰਹਿੰਦਾ, ਕਹਿਣਾ ਤਾਂ ਊਂ ਪਾੜ ਜਾਣਾ ਨੇ।
ਅੱਛਾ।
ਹਾਂ।
ਰੁਮਾਲ ਵੀ ਪਾ ਦੇ।
ਠੀਕ। ਫਿਰ ਸੂਈ ਧਾਗੇ ਨਾਲ ਸਿਉਣਾ?
ਨਾ।
ਹਾਂ, ਐਦਾਂ ਹੀ।
ਹੁਣ ਅੱਗੇ ਟਾਈਟ ਹੋ ਜਾਣਾ ਵਿੱਚ।
ਟਾਈਟ ਹੋ ਜਾਣਾ।
ਅੱਛਾ, ਤੁਹਾਨੂੰ ਜ਼ਿਆਦਾ ਐਕਸਪੀਰੀਅੰਸ ਲੱਗਦਾ ਹੈ। ਤੁਸੀਂ ਮੰਜੇ ਮੰਜੇ ਬੁਣਦੇ ਤਾਂ ਨਹੀਂ ਰਹੇ ਕਿਤੇ?
ਨਾ ਨਾ।
ਲਓ ਬਈ, ਮੰਜਾ ਤਣਨਾ ਹੋ ਗਿਆ ਸ਼ੁਰੂ।
ਹਾਂਜੀ, ਚਲੋ।
ਰਿਆਨ ਕਰ ਰਿਹਾ ਹੈਲਪ ਨਾਨੀ ਦੀ ਔਰ ਮੰਮਾ ਦੀ। ਹੈ ਰਿਆਨ?
ਚਲੋ ਫੜਾਓ।
ਕੀ ਕਰ ਰਿਹਾ ਰਿਆਨ? ਆ ਜਾ, ਆ ਜਾ, ਬਸ ਇੱਕ ਨੇ। ਓਹੋ, ਗਿਰ ਗਿਆ।
ਕੋਈ ਨਾ, ਫੜ ਕੇ। ਆ ਲੈ ਜਾ, ਹੌਲੀ ਹੌਲੀ ਓੜ ਕੇ। ਐ ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਲਿਆਓ ਜੀ।
ਲਿਆਓ ਬਈ, ਲਿਆਓ।
ਮੇਰਾ ਮੁੰਡਾ ਵੀ ਸਿੱਖ ਰਿਹਾ ਮੰਜਾ ਬੁਣਨਾ। ਉਧਰ ਚੱਕੋ ਹੱਥ ਪਹਿਲੇ।
ਉਹ ਵੀ, ਉਹ ਵੀ, ਉਹ ਵੀ। ਲੈ। ਇਹ ਲਿਆਓ, ਲੈ। ਓ ਲਿਆਓ, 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 ਲਿਆਓ। ਛੱਡ ਦੋ, ਛੱਡ ਦੋ, ਛੱਡ ਦੋ। ਛੱਡ ਦਿਆ ਬਾਈ, ਛੱਡ ਦਿਆ। ਫੜੋ। ਲੈ ਉਧਰ। ਐਸੇ ਐਸੇ ਬੁਣੀਦਾ।
ਰਿਆਨ, ਕੀ ਸਿੱਖਦਾ ਤੂੰ?
ਮੰਜਾ ਬੁਣਨਾ।
ਛੱਡਿਆ ਹੋਇਆ। ਕੀ ਕਰਦਾ ਰਿਆਨ ਇਹ? ਓ ਰਿਆਨ, ਕੀ ਕਰਦਾ ਮੇਰਾ ਪੁੱਤ?
ਵਲ ਕਾਹਤੇ ਪਾਉਣਾ?
ਧੁੱਪਾਂ 'ਚ ਲਾਲ ਹੋ ਗਿਆ ਰਿਆਨ ਦਾ ਮੂੰਹ। ਇਹ ਐਸੇ ਲੈ ਜੋ। ਪੁੱਤ, ਬਾਹਰ ਨਿਕਲ ਜਾ ਹੁਣ, ਨਾਲੇ ਤੂੰ ਫਸ ਜਾਣਾ ਵਿੱਚ।
ਬਾਹਰ ਨਿਕਲ ਜਾ।
ਜਗ੍ਹਾ ਘਟ ਗਈ। ਪਹਿਲਾਂ ਆਹ ਫੜਾ ਦੇ ਨਾਨੀ ਨੂੰ, ਪਹਿਲਾਂ ਫੜਾ ਦੇ ਨਾਨੀ ਨੂੰ।
ਮੈਨੂੰ ਫੜਾ ਦੇ, ਬਾਹਰ ਨਿਕਲ ਕੇ ਫੜ ਲਈ ਮੇਰੇ ਤੇ।
ਮੰਜਾ ਸ਼ਾਮਾਂ ਚ ਨੂੰ ਕਰ ਲੈਂਦੇ ਆ, ਮੈਂ ਧੁੱਪਾਂ ਏ ਬਹੁਤ ਚੁਭਦੀ ਆ। ਚਲ ਕੋਈ ਨਾ, ਹੋਰ ਮੰਗਾ ਲਾਂਗੇ। ਬਾਹਰ ਨਿਕਲ ਪੁੱਤ ਮੰਜੇ ਤੋਂ ਹੁਣ।
ਟੋਟਾ ਦੇ ਦੀ ਇਹਦੇ ਨਾਲ ਦਾ।
ਇਹਦੇ ਨਾਲ ਦੀ ਖਬਰ ਮਿਲੇ ਨਾ ਮਿਲੇ।
ਮਿਲ ਜੂਗੀ।
ਫਿਰ ਚੱਲ ਰੰਗ ਰੰਗ ਬਦਲ ਕੇ ਲਿਆਵਾਂਗੇ ਡਿਜ਼ਾਈਨ।
ਵਿੱਚ ਨਿਕਲ ਜਾ ਹੇਠਾਂ।
ਨੀਚੇ ਨਿਕਲ ਜਾ। ਇਹ ਐਦਾਂ, ਵੈਰੀ ਗੁੱਡ।
ਜੀ। ਫੜੋ ਜੀ, ਫੜੋ ਜੀ, ਫੜੋ ਜੀ, ਫੜੋ ਜੀ, ਚਲੋ ਜੀ।
ਲਿਆਓ, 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 ਲਿਆਓ।
ਚਲੋ, ਚਲੋ, ਚਲੋ।
Very good. ਅੱਛਾ, ਹੁਣ ਇਹਨੂੰ ਇੱਧਰ ਨੂੰ ਐਂ ਕਰਨਾ ਨਾ। ਦੋ ਦੋ ਚੱਕਣੇ ਆ, ਦੋ ਦੱਬਣੇ ਆ, ਹੈਂ? ਉਹ ਫਿਰ ਢਿੱਲਾ ਨਹੀਂ ਹੈਗਾ?
ਕਿਹੜਾ? ਬਾਅਦ ਚ ਕੱਸ ਹੋਣਾ ਹੈ।
ਅੱਛਾ।
ਬਾਅਦ ਚ ਕੱਸ ਹੋਊਗਾ।
ਇੱਕ ਵਾਰੀ ਪਹਿਲਾਂ ਸਾਰਾ ਤਣ ਲੈਣਾ।
ਹਾਂ। ਤਣ। ਫਿਰ ਕੱਸ ਦੇਣਾ ਬਾਅਦ ਚ।
ਅੱਛਾ। ਵਲ ਪੈ ਗਿਆ।
ਨਾ, ਹੱਥ ਨਾਲ। ਹੇਠਾਂ ਨੂੰ।
ਫਸ ਗਿਆ। ਅੱਛਾ। ਓਕੇ। ਇੱਦਾਂ ਬੁਣਿਆ ਜਾਂਦਾ ਮੰਜਾ।
ਇੱਦਾਂ ਬੁਣਿਆ ਜਾਂਦਾ।
ਪੀੜ੍ਹੀ ਵੀ ਇੱਕਣੇ ਬੁਣ ਹੋ ਜਾਂਦੀ ਹੈ ਹਨਾ?
ਹਾਂ।
ਪੀੜ੍ਹੀ ਵੀ ਪਈ ਹੈ ਇੱਕ ਬੁਣਨੇ ਵਾਲੀ, ਉਹ ਵੀ ਬੁਣ ਦਾਂਗੇ ਜੇ ਬਚ ਗਈ ਰਮਾਲ। ਲਓ ਵੀ ਇੱਦਾਂ ਬਸ ਇੱਦਾਂ ਇੱਦਾਂ ਕਰਕੇ ਹੁਣ ਸਾਰੇ ਮੰਜੇ 'ਚ ਪਾ ਦੇਣੀਆਂ ਨੇ ਪੱਟੀਆਂ। ਅੱਛਾ, ਹੁਣ ਦੂਏ ਪਾਸੇ ਪਾਉਣੀ ਆ ਹੈ।
ਹੂੰ।
ਅੱਛਾ ਅੱਛਾ, ਡਬਲ ਹੈ, ਐਂ ਬੁਣੋ।
ਡਬਲ ਫਿਰ ਇਹ ਉਹ ਨਹੀਂ ਹੋਊਗਾ, ਖਿਸਕੂਗਾ ਨਹੀਂ ਕਿਧਰੇ ਨੂੰ, ਟੁੱਟੂਗਾ ਨਹੀਂ।
ਅੱਛਾ, ਢਿੱਲਾ ਨਹੀਂ ਹੋਊਗਾ।
ਹਾਂ, ਕਹਿ ਰਿਹਾ ਢਿੱਲਾ ਹੋ ਜਾਂਦਾ। ਹਾਂ,
ਓਕੇ, ਜੇ ਢਿੱਲਾ ਹੋ ਜਾਵੇ ਫੇਰ?
ਢਿੱਲਾ ਹੋਣਾ ਹੀ ਨਹੀਂ ਨੇ, ਆਪਣੇ ਹੋਏ ਨਹੀਂ ਹੈਗੇ ਢਿੱਲੇ ਜਮੀ।
ਅੱਛਾ ਅੱਛਾ,
ਹਾਂ, ਢਿੱਲਾ ਕਿਉਂ ਹੋ ਜੇ ਥੋੜਾ ਹੋਣਾ ਹੈ।
ਦੇਖ ਲਾ ਹੁਣ ਕੋਈ ਨਹੀਂ ਬੁਣਦਾ ਇੱਕਣਾ ਘਰੇ ਮੰਜੇ ਹਨਾ। ਹੁਣ ਸਾਰੇ ਲੋਕ ਬਣੇ ਬਣਾਏ ਲਈ ਜਾਂਦੇ ਨੇ, ਲੋਕ ਬਣਵਾ ਲੈਂਦੇ ਨੇ ਭਾਈਆਂ ਤੇ।
ਬਣੇ ਬਣਾਏ ਬਣਾਉਂਦੇ ਆ ਲੋਕ।
ਘਰ ਅੱਗੇ ਘਰੇ ਬੁਣ ਲਿਆ ਕਰਦੀ ਤੀ ਬੁੜੀਆਂ ਮੰਜੇ, ਪੀੜ੍ਹੀਆਂ, ਦਰੀਆਂ।
ਹਾਂ, ਪੀੜ੍ਹੀਆਂ।
ਹੁਣ ਤਾਂ ਰਿਵਾਜ ਹੀ ਨਹੀਂ ਪੀੜ੍ਹੀਆਂ ਪੂੜੀਆਂ ਦਾ, ਹੁਣ ਤਾਂ ਕੁਰਸੀਆਂ ਦਾ ਰਿਵਾਜ ਆ, ਮੰਜਿਆਂ ਪਰ ਬਹਿਦਾ ਹੀ ਨਹੀਂ ਹੁਣ ਕੋਈ। ਸੋਫੇ ਆ ਗਏ ਹਨੀ।
ਹਾਂ। ਹੂੰ।
ਗਾਹਾਂ ਗਾਹਾਂ ਨਿਆਣਿਆਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਮੰਜੇ ਹੁੰਦੇ ਕੀ ਆ, ਕਿਹਨੂੰ ਕਹਿੰਦੇ ਆ ਮੰਜੇ ਹਨੀ।
ਹੂੰ।
ਸਿਖਾਉਣੇ ਚਾਹੀਦੇ ਆ ਨਿਆਣਿਆਂ ਨੂੰ, ਦੱਸਣਾ ਚਾਹੀਦਾ। ਜਦ ਨੂੰ ਸਾਡੇ ਨਿਆਣਿਆਂ ਨੇ ਏਡੇ ਏਡੇ ਹੋਣਾ, ਇਹਨਾਂ ਨੂੰ ਕਹਿਣਾ ਲੈ ਕਿਆ ਹੁੰਦਾ ਆਹ।
ਤੁਸੀਂ ਤਾਂ ਹੁਣ ਸਿੱਖਿਆ ਹੋਈ ਧਿਆਨ ਦਾ ਮਾੜਾ ਮੋਟਾ।
ਉਹ ਅਸੀਂ ਤਾਂ ਭਲਾ ਸਿੱਖੇ ਹੋਏ ਆ, ਗਾਹਾਂ ਵਾਲੇ ਨਿਆਣਿਆਂ ਦੀ ਗੱਲ ਕਰਦੀ ਆ। ਇੱਧਰ ਨੂੰ ਵੀ ਡਬਲ ਦੋ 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 ਚੱਕਣੇ ਕਿ ਇੱਕ ਇੱਕ?
ਉਹ ਮਰਜ਼ੀ ਆਪਣੀ, ਦੋ ਦੋ ਚੱਕ ਲਓ ਚਾਹੇ ਦੋ ਦੋ ਚੱਕ ਲੈਂਦੇ ਆ।
ਨਹੀਂ, ਦੋ ਦੋ ਜ਼ਿਆਦਾ ਨਹੀਂ ਹੋ ਜਾਣਾ? ਇਹ
ਨਹੀਂ, ਉਧਰ ਦਾ ਲਹਿਰੀਆ ਬਣ ਜਾਣਾ।
ਡਿਜ਼ਾਈਨ ਬਣੂਗਾ ਦੋ ਦੋ ਚੱਕ ਕੇ ਹੈਂ।
ਹੂੰ ਹੂੰ, ਉਧਰ ਡਿਜ਼ਾਈਨ ਬਣਾ, ਉਧਰ ਸਿੱਧੇ ਹੀ ਪੈਣੀ ਹੈ।
ਨਾ ਜੇ ਇੱਕ ਇੱਕ ਚੱਕ ਕੇ ਪਾ ਲਿਆ,
ਇਹ ਡਿਜ਼ਾਈਨ ਥੋੜ੍ਹਾ ਬਣਦਾ ਫਿਰ।
ਇੱਕ ਇੱਕ ਨਾਲ ਡਿਜ਼ਾਈਨ ਨਹੀਂ ਬਣਦਾ ਹੈ।
ਉਧਰ ਬਣਾਉਣਾ ਡਿਜ਼ਾਈਨ ਉੱਪਰਲੇ ਪਾਸੇ।
ਉੱਪਰਲੇ ਦੀ ਗੱਲ ਕਰਦੀ ਆ।
ਹਾਂ ਹਾਂ।
ਅੱਛਾ, ਲਓ ਵੀ ਮਿੱਤਰੋ, ਮੰਜਾ ਹੋ ਚੱਲਿਆ ਤਿਆਰ,
ਅੱਛਾ।
ਥੋੜਾ ਜਿਹਾ ਰਹਿ ਗਿਆ ਹੈ, ਦੋ ਕੁ ਰੱਸੀਆਂ ਰਹਿ ਗਈਆਂ ਪੈਂਟ ਤੇ ਹਨੀ,
ਹਾਂ।
ਉਹ ਤੋਂ ਬਾਅਦ ਫਿਨਿਸ਼।
ਫਿਨਿਸ਼।
ਓਕੇ।